ਅੱਜ ਮੋਗਾ ਪੁਲਿਸ ਵੱਲੋਂ ਅਸੀਂ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਜਿਨ੍ਹਾਂ ਵੱਲੋਂ ਇੱਕ ਜੋ ਕੱਪੜੇ ਦਾ ਵਪਾਰੀ ਸੀ ਉਸ ਉਸ ਤੋਂ 60 ਲੱਖ ਦੀ ਇਹਨਾਂ ਨੇ ਰੰਗਦਾਰੀ ਮੰਗੀ ਸੀ ਉਸੋ ਲੰਮਾ ਗਾ ਪੁਲਿਸ ਨੇ ਡੀਐਸਪੀ ਸਿਟੀ ਐਸਐਚਓ ਸਿਟੀ ਨੇ ਬੜੀ ਉਸਤਾਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਚਾਰ ਜਿਹੜਾ ਗੈਂਗ ਹੈਗਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਸੀ ਉਹ ਅਸੀਂ ਰਿਕਵਰ ਕੀਤਾ ਹੈਗਾ ਇਹ ਜਿਹੜਾ ਇਹਨਾਂ ਵਿੱਚੋਂ ਇੱਕ ਸਿਮਰਨਜੀਤ ਕਰਨ ਸੰਦੀਪ ਤੇ ਸੋਨੂ ਇਹ ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਹੈ ਇਹਨਾਂ ਚ ਜੇ ਸਿਮਰਨਜੀਤ ਸਿੰਘ ਸੀ ਇਹ ਪਹਿਲਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ ਤੇ ਇਸ ਨੂੰ ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ ਤੇ ਇਸ ਨੇ ਹੀ ਇਹ ਸਾਰੀ ਮਾਸਟਰਮਾਈਂਡ ਸੀ ਇਸ ਨੇ ਇਹ ਸਾਰੀ ਜਿਹੜੀ ਹੈਗੀ ਹੈ ਪਲੈਨ ਬਣਾਇਆ ਹੈਗਾ ਤੇ ਇਹਨਾਂ ਨੂੰ ਕਾਲ ਕਰਵਾਈ ਹੈਗੀ ਇਸ ਵਿੱਚੋਂ ਇਹਨਾਂ ਨੇ ਸੰਦੀਪ ਕੁਮਾਰ ਜਿਹੜਾ ਸਿਪਾ ਹੈਗਾ ਉਸ ਤੋਂ ਇਹਨਾਂ ਨੇ ਇੱਕ SIM ਲਿਆ ਸੀ ਜੋ SIM ਜਸਵੀਰ ਕੌਰ ਦੇ ਨਾਮ ਤੇ ਸੀ ਉਹ ਸਾਨੂੰ ਹੁਣ ਜੋ ਇਨਵੈਸਟੀਗੇਸ਼ਨ ਚ ਪਤਾ ਲੱਗਦਾ ਪਿਆ ਉਹ ਵੀ ਇੱਕ ਜਿਹੜਾ ਮੋਬਾਈਲ ਸੀ ਉਹ ਇਹਨਾਂ ਨੇ 6 ਮਹੀਨੇ ਪਹਿਲਾਂ ਖੋਇਆ ਮੋਬਾਈਲ ਸੀ ਕਿਸੇ ਦਾ ਤੇ ਉਹਨਾਂ ਉਸ ਮੰਨਨ ਨੇ ਇਸ ਇਸ ਵਾਰਦਾਤ ਵਿੱਚ ਯੂਜ਼ ਕੀਤਾ ਹੈਗਾ ਤੇ ਇਸ ਵਿੱਚ ਜੋ ਕਰਨ ਕੁਮਾਰ ਹੈਗਾ ਕਰਨ ਸੰਦੀਪ ਤੇ ਸੋਨੂ ਇਹਨਾਂ ਤਿੰਨਾਂ ਨੇ ਕਾਲ ਕੀਤੀ ਸੀ ਇਕੱਠੇ ਬਣ ਕੇ ਤੇ ਸੰਦੀਪ ਕੁਮਾਰ ਨੇ ਮੋਬਾਈਲ ਇਹਨਾਂ ਨੂੰ SIM ਦਿੱਤਾ ਸੀ ਤੇ ਕਰਨ ਕੁਮਾਰ ਉੱਪਰ ਪਹਿਲਾਂ ਵੀ ਇੱਕ ਜਿਹੜਾ ਹੈਗਾ ਐਫ ਆਈ ਆਰ ਰਜਿਸਟਰਡ ਹੋਈ ਹੋਈ ਹੈਗੀ ਇਹ ਆਪਣੀ ਨੰਬਰ ਤੇ ਕੀਤਾ ਸੀਗਾ ਜਾਂ ਵਿਦੇਸ਼ੀ ਕਿਸੇ ਨੰਬਰ ਤੋਂ ਨਹੀਂ ਇਹਨਾਂ ਨੇ ਨਾਰਮਲ ਇੱਥੋਂ ਕਿਸੇ ਜਦੋਂ ਦੱਸਿਆ ਨਾ ਖੋਇਆ ਨੰਬਰ ਸੀ ਜਿਹੜਾ ਇਹ ਮੋਬਾਈਲ ਸੀ ਉਸ ਤੋਂ ਇਹਨਾਂ ਨੇ ਸਿੰਪਲ ਕਾਲ ਡਾਇਰੈਕਟ ਕਾਲ ਕੀਤੀ ਸੀ ਦਰੇ ਲਿੰਕ ਚ ਕਿਵੇਂ ਆਏ ਇੱਕ ਦੂਜੇ ਦੇ ਨਹੀਂ ਇੱਕ ਪਹਿਲਾਂ ਯਾਰ ਦੋਸਤ ਨੇ ਪਿੱਛੇ ਯੂਪੀ ਦੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਤੇ ਇੱਥੋਂ ਹੀ ਜੋ ਮੌਕੇ ਤੇ ਕੰਮਕਾਜ ਕਰਦੇ ਨੇ ਤੇ ਇੱਕ ਦੂਜੇ ਦੇ ਯਾਰ ਦੋਸਤ ਰਹੇ ਹੈਗੇ ਕਿਸੇ ਦਾ ਨਾਮ ਲੈ ਕੇ ਅੰਨਾ ਨੇ ਜੋ ਇਸੇ ਮੌਕੇ ਦਾ ਇੱਕ ਅਰਸ਼ ਢੱਲਾ ਨਾਮ ਦਾ ਗੈਂਗਸਟਰ ਹੈ ਜਿਹੜਾ ਜਿਹੜਾ ਹੁਣ ਉਹਨਾਂ ਨੂੰ ਤਵਾਦੀ ਵੀ ਕੋਸ਼ਿਸ਼ ਕਰ ਦਿੱਤਾ ਗਿਆ ਉਸ ਦੇ ਨਾਮ ਤੇ ਇਹਨਾਂ ਨੇ ਰੰਗਦਾਰੀ ਮੰਗੀ ਸੀ ਇਹ ਰੈਸਟ ਕਰ ਲਈ ਜਰੀ ਇਹ ਹਾਂ ਚਾਰੇ ਅਸੀਂ ਰੈਸਟ ਕਰ ਲਿੱਤੇ ਗਿਆ ਤੇ ਇਹਨਾਂ ਵੱਲੋਂ ਇੱਕ ਮੋਬਾਈਲ ਫੋਨ ਜਿਹੜਾ ਵਾਰਦਾਸ ਚ ਮੋਬਾਈਲ ਫੋਨ ਸੀ ਪਰ ਤੇ ਉਹ ਸ ਚਾਰਾਂ ਦੀ ਉਮਰ ਕਿੰਨੀ ਹੈ ਚਾਰਾਂ ਦੀ ਉਮਰ ਤਕਰੀਬਨ 25 ਤੋਂ 30 ਸਾਲ ਦੇ ਵਿੱਚ ਹੈ ਕਿਨੇ ਹੋਰ ਵੀ ਕੁਛ ਰਿਕਵਰੀ ਹੋਇਆ ਸਾਰੇ ਜਿਹੜੇ ਨਹੀਂ ਹਜੇ ਹਾਈ ਅਸੀਂ ਇਹਨਾਂ ਨੂੰ ਮੋਬਾਈਲ ਫੋਨ ਹੀ ਜਿਹੜਾ ਹੈਗਾ ਰਿਕਵਰ ਕੀਤਾ ਹੈਗਾ ਬਾਕੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਆ ਤੇ ਪਤਾ ਕਰਦੇ ਪਏ ਆ ਕਿ ਬਾਕੀ ਜਿਹੜੇ ਕੋਈ ਇੱਕ ਜਾਂ ਕਰਨ ਹੈਗਾ ਉਹਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਰਜਿਸਟਰਡ ਹੈਗਾ ਤੇ ਹੋਰ ਵੀ ਵਾਰਦਾਤਾਂ ਚਾਹੀਏ ਹੋ ਸਕਦੇ ਇਨਵੋਲ ਕੰਪਲੀਟਡ ਵੱਲੋਂ ਕੋਈ ਇਹਨਾਂ ਨੂੰ ਰੁਕਤੀ ਦੀ ਜਿਹੜੀ ਰਾਸ਼ੀ ਮੰਗੀ ਗਈ ਸੀ ਉਹਦੇ ਵਿੱਚ ਕੁਝ ਦੇਣ ਦੀ ਕੋਈ ਹੋ ਗਈ ਸੀ ਕਿ ਡੀਲ ਪੱਕੀ ਨਹੀਂ ਇਹ ਹਜੇ ਇਹਨਾਂ ਨੇ ਕਾਲਾਂ ਕੀਤੀਆਂ ਸੀ ਇਹਨਾਂ ਨੂੰ ਉੱਥੇ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜਿਹੜਾ ਤੁਸੀਂ ਪੁੱਛਦੇ ਪਏ ਹੋ ਹੈਗੇ ਹੋ ਤਾਂ ਜਿਹੜੀ ਹੋਈ ਇਹ ਅਸੀਂ ਪਤਾ ਕਰਾਂਗੇ ਕਿ ਕੀ ਗੱਲਬਾਤ ਹੋਈ ਸੀ ਤਿੰਨ ਕੋਲ ਜ਼ਰੂਰ ਕੀਤੇ ਹਾਂਗੇ ਅਸੀਂ